ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air TV ਤੇ ਮੈਂ ਹਾਂ ਰਮਨ ਤੂਰ। Singhu ਬਾਰਡਰ ਦੇ ਉੱਤੋਂ ਇਸ ਵੇਲੇ candle march ਜਿਹੜਾ ਸ਼ੁਰੂ ਹੋ ਰਿਹਾ ਹੈ ਜੋ
ਇੱਕ ਤਾਂ ਜਿਹੜੇ ਸ਼ਹੀਦ ਹੋ ਗਏ ਆ, ਜਿੰਨੇ ਵੀ ਉਹਨੂੰ ਸਜਦਾ ਕਰ ਰਹੇ ਆ।
ਜੀ,
ਦੂਜਾ ਜਿਹੜੇ ਗ੍ਰਿਫਤਾਰ ਕਿਸਾਨ ਆ, ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਆ। ਤੀਸਰਾ, ਜਿਹੜੀ ਬੈਰੀਕੇਡਿੰਗ ਕੀਤੀ ਜਾ ਰਹੀ ਆ ਧਰਨਿਆਂ ਦੇ ਦੁਆਲੇ, ਉਹਦਾ ਵਿਰੋਧ ਕਰ ਰਹੇ ਆ। ਚੌਥਾ, ਜਿਹੜਾ ਪੱਤਰਕਾਰਾਂ ਤੇ ਹਮਲੇ ਕੀਤੇ ਜਾ ਰਹੇ, ਉਹਦੀ ਗੱਲ ਕਰ ਰਹੇ ਆ। ਪੰਜਵਾਂ, ਜਿਹੜੇ ਖੇਤੀ ਕਾਨੂੰਨ ਵਾਪਸ ਲੈਣ ਵਾਲੀ ਗੱਲ ਆ, ਉਹਦੇ ਖਿਲਾਫ ਆਵਾਜ਼ ਚੱਕ ਰਹੇ ਆ। ਇਹ candle march ਦਾ ਬਹੁਮੰਤੀ ਆ। ਦੂਜਾ, ਜਿਹੜਾ ਇੰਟਰਨੈਟ ਬੰਦ ਕੀਤਾ ਗਿਆ ਵਾ, ਜਿਵੇਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ, ਉਹ ਲੋਕਾਂ ਦੇ ਵਿੱਚ ਭਰੋਸਾ ਬਣਾਉਣ ਦੀ ਗੱਲ ਕਰ ਰਹੇ ਆ ਵੀ ਇੱਥੇ ਹਜ਼ਾਰਾਂ ਹਜ਼ਾਰਾਂ ਲੋਕ ਚੜ੍ਹਦੀ ਕਲਾ 'ਚ ਨੇ ਤੇ ਤੁਸੀਂ ਵੇਖੋ candle march ਕਰ ਰਹੇ ਨੇ। ਤੇ ਅੱਜ candle march ਕਰਕੇ ਲੋਕਤੰਤਰ ਵਿੱਚ ਆਪਦੀ ਆਵਾਜ਼ ਨੂੰ ਹੋਰ ਬੁਲੰਦ ਕਰ ਰਹੇ ਆ ਤੇ ਲੋਕਾਂ ਨੂੰ ਸੱਦਾ ਦੇ ਰਹੇ ਆ ਵੀ 6 ਦਾ ਪ੍ਰੋਗਰਾਮ ਪੂਰੇ ਭਾਰਤ ਤੇ ਪੰਜਾਬ ਦੇ ਵਿੱਚ ਲੱਖਾਂ ਲੱਖਾਂ ਲੋਕ ਇਕੱਠੇ ਕਰਕੇ ਬੋਲੀ ਸਰਕਾਰ ਦੀ ਨੀਂਦ ਹਰਾਮ ਕਰ ਦਿਓ। ਇਹ ਪੰਜਾਂ ਸੱਤਾਂ ਮੁੱਦਿਆਂ ਤੇ ਆਪਾਂ candle march ਕਰ ਰਹੇ ਹਾਂ। ਤੁਸੀਂ ਇੱਕ ਵਾਰੀ ਮੋਮਬੱਤੀਆਂ ਜਗਾ ਲਓ। ਮੇਰੇ ਜ਼ੋਨਾਂ ਦੇ ਪ੍ਰਧਾਨਾਂ ਦੇ ਹੱਥ ਜੋੜ ਕੇ ਬੇਨਤੀ, ਡੱਬੀਆਂ ਲੈ ਕੇ ਵਿੱਚ ਵੜੋ। ਇੱਕ ਵਾਰੀ ਮੋਮਬੱਤੀਆਂ ਜਗਾ ਲਓ, ਮੋਮਬੱਤੀ ਨਾਲ ਮੋਮਬੱਤੀ ਜਗਾਓ। ਇੱਕ ਵਾਰੀ ਕੈਂਡਲ ਜਗੇ, ਫਿਰ ਅਸੀਂ ਨਰੇਲਾ ਵੱਲ ਨੂੰ ਚੱਲਾਂਗੇ।
ਬੋਲ ਦਿਓ ਕਿ ਕਿੱਥੋਂ ਹੋ ਕੇ ਆਉਣਾ?
ਹਾਂ, ਅਸੀਂ ਨਰੇਲਾ ਵਾਲੇ ਪਾਸੇ ਨੂੰ ਜਾਣਾ। ਨਰੇਲਾ ਦਾ ਮਤਲਬ ਜਿੱਥੋਂ ਤੱਕ ਆਪਣੀਆਂ ਟਰਾਲੀਆਂ ਲੱਗੀਆਂ, ਆਪਣੇ ਆਗੂ ਅਗਾੜੀ ਹੋ ਜਾਣਗੇ, ਆਗੂ ਨੂੰ ਲੱਗਣ ਦੇਣਾ। ਉੱਥੋਂ ਜਾ ਕੇ ਤੇ ਉੱਥੋਂ ਮਾਰਚ ਕਰਕੇ ਫਿਰ ਆਪਾਂ ਇੱਥੇ ਸਮਾਪਤ ਕਰ ਦੇਣਾ। ਆਪਾਂ ਪੰਜਾਬੀ ਆ, ਸਾਨੂੰ ਪਤਾ ਵਾ ਵੀ ਜੇ ਹਨੇਰੀ ਲੱਗੂਗੀ ਅਗਲੇ ਬੰਨੇ ਤੇ ਕਿੱਦਾਂ ਹੱਥ ਡਾ ਕੇ ਉਹਨੂੰ, ਤਾਂ ਹੀ ਡੱਬੀਆਂ ਦੇਤੀਆਂ ਵੀ ਨਾਲ ਹੀ ਡੱਬੀਆਂ ਰੱਖਿਓ, ਠੀਕ ਹੈ ਜੀ? ਤੇ ਮੋਬਾਈਲ ਜਲਾ ਕੇ ਰੱਖਿਓ, ਟਾਰਚਾਂ, ਆਪਣੇ ਵਲੰਟੀਅਰ ਟਾਰਚਾਂ ਲੈ ਲਿਓ, ਠੀਕ ਹੈ ਜੀ?
ਸੋ ਮਕਸਦ ਤੁਸੀਂ ਸੁਣ ਚੁੱਕੇ ਹੋ ਕਿਸ ਮਕਸਦ ਦੇ ਲਈ ਜਿਹੜਾ ਇਹ candle march ਸ਼ੁਰੂ ਹੋ ਰਿਹਾ Singhu ਬਾਰਡਰ ਦੇ ਉੱਤੋਂ। ਸਵਰਨ ਸਿੰਘ ਪੰਧੇਰ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਇਹ candle march ਸ਼ੁਰੂ ਹੋ ਰਿਹਾ, ਬਹੁਤ ਮੰਤਵੀ candle march ਹੈਗਾ। ਸਰਕਾਰ ਨੂੰ ਜਗਾਉਣ ਦੀਆਂ ਵੱਡੀਆਂ ਤੋਂ ਵੱਡੀਆਂ ਤੇ ਛੋਟੀਆਂ ਤੋਂ ਛੋਟੀਆਂ ਜਿਹੜੀਆਂ ਕੋਸ਼ਿਸ਼ਾਂ ਇਹ ਜਾਰੀ ਨੇ, ਅਸੀਂ ਹਿੱਸਾ ਬਣਾਂਗੇ ਹੁਣ ਇਸ candle march ਦਾ। ਸੋ candle march ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੋਇਆ ਹੈ। ਬਹੁਤ ਸਾਰੇ ਮੰਤਵਾਂ ਨੂੰ ਸਮਰਪਿਤ ਹੈ ਜਿਹੜਾ candle march ਹੈ। ਜਿੰਨੇ ਸਾਡੇ ਲੋਕ ਜਿਹੜੇ ਆ ਕਿਸਾਨੀ ਅੰਦੋਲਨ ਦੇ ਦੌਰਾਨ ਸ਼ਹੀਦ ਹੋ ਚੁੱਕੇ ਨੇ, ਹੋਰ ਬਹੁਤ ਸਾਰੀਆਂ ਮੰਗਾਂ, ਹਰ ਰੋਜ਼ ਜਿਹੜਾ ਸਾਡੇ ਲੋਕਾਂ ਦਾ, ਦਿੱਲੀ ਬੈਠੇ ਲੋਕਾਂ ਦਾ ਯਤਨ ਹੁੰਦਾ ਹੈ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਸਰਕੇ। ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਜਿਹੜੇ ਯਤਨ ਜਾਰੀ ਰਹਿੰਦੇ ਨੇ, ਯਤਨ ਜਿਹੜੇ ਆ ਉਹ ਕਰਦੇ ਜਿਹੜੇ ਰਹੇ ਨੇ ਸਾਡੇ ਲੋਕ। ਇਸ ਵੇਲੇ ਵੀ ਦਿੱਲੀ ਦੀਆਂ ਸੜਕਾਂ ਤੇ ਮੌਸਮ ਬੇਹੱਦ ਖਰਾਬ ਹੈ। ਠੰਡੀ ਹਵਾ ਦੇ ਵਿੱਚ, ਠੰਡੀਆਂ ਸਰਦ ਰਾਤਾਂ ਦੇ ਵਿੱਚ ਇਹ ਲੋਕ ਅੱਜ ਇੱਕ ਹੋਰ ਛੋਟਾ ਜਿਹਾ ਯਤਨ ਜਿਹੜਾ ਕਰ ਰਹੇ ਨੇ ਕਿ candle march ਜਿਹੜਾ ਦਿੱਲੀ ਦੀਆਂ ਸੜਕਾਂ ਤੇ ਕੀਤਾ ਜਾ ਰਿਹਾ, ਤਾਂ ਕਿ ਜਿਹੜੀ ਆ ਅੰਨ੍ਹੀ ਹੋ ਚੁੱਕੀ ਸਰਕਾਰ, ਬੋਲੀ ਹੋ ਚੁੱਕੀ ਸਰਕਾਰ ਦੇ ਕੰਨਾਂ ਤੱਕ ਕਿਸੇ ਤਰੀਕੇ ਵੀ ਸਹੀ ਇਹਨਾਂ ਦੀ ਆਵਾਜ਼ ਜਿਹੜੀ ਆ ਪਹੁੰਚੇ। ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਬਾਰ-ਬਾਰ ਜਿਹੜੇ ਯਤਨ ਕਰ ਰਹੇ ਆ ਤੇ ਇਹਨਾਂ ਢੇਰ ਸਾਰੇ ਯਤਨਾਂ ਦੇ ਵਿੱਚ ਅੱਜ ਇੱਕ ਹੋਰ ਛੋਟਾ ਜਿਹਾ ਯਤਨ candle march, ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਸਰਕਾਰ ਨੂੰ ਕੁਝ ਦਿਖੇ, ਸਰਕਾਰ ਨੂੰ ਕੁਝ ਸੁਣੇ, ਉਹਦੇ ਲਈ ਜਿਹੜਾ ਹੈਗਾ ਇਹ ਯਤਨ ਅੱਜ ਦਾ candle march. ਸੋ ਇਹਨਾਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਸਰਕਾਰ ਆਪਣਾ ਜਿਹੜਾ ਲੋਕ ਜਿਹੜੇ ਹੈਗੇ ਆ ਉਹ ਆਪਣੇ ਯਤਨ ਜਾਰੀ ਰੱਖ ਰਹੇ ਨੇ ਤੇ ਇਸ ਵੇਲੇ ਵੀ ਜਿਹੜੀ candle march ਹੈ ਜਿਹੜੀ ਇਹ ਨਰੇਲਾ ਵੱਲ ਨੂੰ ਜਾਵੇਗੀ। ਸੋ ਜਿਹੜੀ ਇਹ candle march ਹੈ, ਇਹ Singhu ਬਾਰਡਰ ਤੋਂ ਨਰੇਲਾ ਵਾਲੀ ਸਾਈਡ ਨੂੰ ਜਾ ਰਹੀ ਹੈ ਤੇ ਜਿੱਥੇ ਜਾ ਕੇ ਇਹਨਾਂ ਦੀਆਂ ਟਰਾਲੀਆਂ ਦਾ ਜਿਹੜਾ ਇਕੱਠ ਸਮਾਪਤ ਹੁੰਦਾ ਹੈ, ਜਿੱਥੇ ਜਾ ਕੇ ਬੈਰੀਕੇਡਿੰਗ ਹੈ, ਉੱਥੋਂ ਇਹ ਲੋਕ ਜਿਹੜੇ ਆ ਵਾਪਸ ਮੁੜਨਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਵੱਡਾ ਇਕੱਠ ਹੈਗਾ, ਜਿਹੜਾ ਇਹ ਇੱਕ ਛੋਟਾ ਜਿਹਾ ਯਤਨ ਕਰ ਰਿਹਾ। ਇੱਥੋਂ ਸਾਬਤ ਇਹ ਹੁੰਦਾ ਕਿ ਇਹ ਲੋਕ ਕਿਸੇ ਵੀ ਦੁਰਘਟਨਾ ਨੂੰ ਅੰਜਾਮ ਦੇਣ ਵਾਲੇ ਲੋਕ ਨਹੀਂ। ਇਹ ਲੋਕ ਉਹ ਨੇ ਜਿਹੜੇ ਸ਼ਾਂਤੀਪੂਰਵਕ ਜਿਹੜੇ ਹੈਗੇ ਆ ਆਪਣੀ ਗੱਲ ਸਰਕਾਰ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਕਿਸੇ ਵੀ ਤਰ੍ਹਾਂ ਦੀ ਦੁਰਘਟਨਾ ਨੂੰ ਅੰਜਾਮ ਦੇਣ 'ਚ ਵਿਸ਼ਵਾਸ ਨਹੀਂ ਰੱਖਦੇ, ਬਲਕਿ ਸ਼ਾਂਤੀਪੂਰਵਕ ਆਪਣੀ ਗੱਲ ਕਹਿਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ।
ਘਬਰਾਈ ਹੋਈ ਆ, ਅਸਰ ਪੂਰਾ ਪਊਗਾ। 6 ਤਰੀਕ ਨੂੰ ਆ ਵੀ ਲੱਖਾਂ ਲੱਖਾਂ ਲੋਕ ਪੂਰੇ ਦੇਸ਼ ਦੇ ਵਿੱਚ ਨਿਕਲ ਕੇ ਸੜਕਾਂ ਜਾਮ ਕਰ।
ਸਰ, ਇਹ ਛੋਟੀਆਂ ਛੋਟੀਆਂ ਜਿਹੜੀਆਂ ਕੋਸ਼ਿਸ਼ਾਂ ਲਗਾਤਾਰ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਵੀ ਸਰਕਾਰ ਨੂੰ ਕੁਝ ਸੁਣੇ, ਕੀ ਲੱਗਦਾ ਹੈ ਛੋਟੇ ਜਿਹੇ ਯਤਨ ਨਾਲ ਸਰਕਾਰ ਦੇ ਕੰਨ ਤੇ ਕੁਝ ਅਸਰ?
ਬਿਲਕੁਲ, ਛੋਟੇ ਯਤਨ ਹੀ ਵੱਡੇ ਯਤਨ ਹੁੰਦੇ ਹੁੰਦੇ ਆ। ਲੋਕਾਂ ਦਾ ਉਤਸ਼ਾਹ ਤੇ ਹੌਸਲਾ ਹੀ ਸਰਕਾਰਾਂ ਦੀਆਂ ਕਮਜ਼ੋਰੀਆਂ ਹੁੰਦੀਆਂ, ਅਸੀਂ ਸਫਲ ਕਰਾਂਗੇ ਇਹਨੂੰ।
ਇਹ ਦਿੱਲੀ ਦੀਆਂ ਸੜਕਾਂ ਤੇ ਕਦੋਂ ਤੱਕ ਇਹ ਛੋਟੇ ਛੋਟੇ ਯਤਨ ਜਿਹੜੇ ਆ ਜਾਰੀ ਰੱਖਣ ਦੀ ਆਸ ਆ ਤੁਹਾਨੂੰ?
ਜਦੋਂ ਤੱਕ ਬੋਲੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੱਗਦੀ, ਉਦੋਂ ਤੱਕ ਲੜਾਂਗੇ ਸਰਕਾਰ ਨਾਲ।
ਜੀ, ਤੇ ਇਹ ਜਿਹੜੇ ਸ਼ਹੀਦ ਹੋ ਚੁੱਕੇ ਕਿਸਾਨ ਆ ਤੇ 26 ਜਨਵਰੀ ਨੂੰ ਸਾਡੇ ਜਿਹੜੇ ਨੌਜਵਾਨ ਦੋ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਹੈ, ਤੇ ਹੋਰ ਕਿਹੜੀਆਂ ਮੰਗਾਂ ਦੇ ਨਾਲ ਜੋੜ ਰਹੇ ਹੋ ਇਸ candle march?
175 ਦੇ ਲਾਗੇ ਸ਼ਹਾਦਤਾਂ ਹੋ ਗਈਆਂ, ਨਵਰੀਤਾ ਹੈਗਾ ਹੀ ਆ, ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਸਾਰੇ ਕਿਸਾਨਾਂ ਦੀ ਗੱਲ, ਗ੍ਰਿਫਤਾਰ ਕਿਸਾਨਾਂ ਨੂੰ ਰਿਹਾ ਕਰਨ ਦੀ ਮੰਗ ਕਰ ਰਹੇ ਆ। ਮੀਡੀਆ ਕਰਮੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਦੇ ਖਿਲਾਫ ਆਵਾਜ਼ ਚੱਕ ਰਹੇ ਆ। ਦੂਸਰਾ, ਸਾਡੇ ਧਰਨਿਆਂ ਦੇ ਖਿਲਾਫ ਬੈਰੀਕੇਟਿੰਗ ਕੀਤੀ ਜਾ ਰਹੀ ਆ, ਉਹਦਾ ਵਿਰੋਧ ਕਰ ਰਹੇ ਆ। ਕ੍ਰਿਸ਼ੀ ਕਾਨੂੰਨਾਂ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਆ। ਸੋ ਇਹ ਸਾਰਾ ਇੰਟਰਨੈਟ ਬੰਦ ਕੀਤਾ ਗਿਆ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਦਾ ਮੂੰਹ ਤੋੜ ਜਵਾਬ ਦੇ ਰਹੇ ਵੀ ਦੇਖੋ ਹਜ਼ਾਰਾਂ ਹਜ਼ਾਰ ਲੋਕ ਏਡੀ ਰਾਤ ਵਿੱਚ ਚੜ੍ਹਦੀ ਕਲਾ 'ਚ ਰਹਿ ਰਹੇ ਨੇ, ਸਰਕਾਰ ਨਾ ਸਮਝੇ ਤੇ ਲੱਖਾਂ ਲੋਕ ਨੇ Singhu ਬਾਰਡਰ ਤੇ ਚੜ੍ਹਦੀ ਕਲਾ 'ਚ ਨੇ, ਭਰੋਸਾ ਰੱਖਿਓ, ਆਪਾਂ ਜਿੱਤਾਂਗੇ।
ਇੰਟਰਨੈਸ਼ਨਲ ਪੱਧਰ ਤੇ ਜਿਹੜੇ ਹੈਗੇ ਆ, ਜਿਹੜੇ ਸਟਾਰ ਹੈਗੇ ਆ, ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ, ਸੰਸਾਰ ਪੱਧਰ ਦੇ ਉੱਤੇ ਗੱਲ ਪਹੁੰਚ ਚੁੱਕਦੀ ਆ। ਕੀ ਤੁਹਾਨੂੰ ਲੱਗਦਾ ਕਿ ਇਹ ਛੋਟੇ ਯਤਨ ਤੁਹਾਡੇ ਆ ਸੰਸਾਰ ਪੱਧਰ ਤੇ ਪਹੁੰਚ ਗਏ ਹੋਏ?
ਦੇਖੋ, ਇੰਟਰਨੈਸ਼ਨਲ ਪੱਧਰ ਤੇ ਜਿਹੜੀ ਸਰਕਾਰ ਦੀ ਬਦਨਾਮੀ ਹੋਈ ਆ, ਦਬਾਅ ਪੈ ਰਿਹਾ, ਮੋਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਘਬਰਾ ਕੇ ਕਾਊਂਟਰ ਇੰਟਰਨੈਸ਼ਨਲ ਲੈਵਲ ਤੇ ਕੋਸ਼ਿਸ਼ਾਂ ਕਰ ਰਹੀ ਆ। ਇਹ ਸਾਡੇ ਅੰਦੋਲਨ ਦੀ ਸਫਲਤਾ ਵਾ।
ਇਸ ਆਸ ਦੇ ਨਾਲ ਜਿਹੜੇ ਸਰਵਨ ਸਿੰਘ ਪੰਧੇਰ ਹੈਗੇ ਆ, ਉਹ ਇਸ ਆਸ ਦੇ ਨਾਲ ਇਹ ਛੋਟੇ ਛੋਟੇ ਯਤਨ ਜਾਰੀ ਰੱਖ ਰਹੇ ਨੇ ਕਿ ਸ਼ਾਇਦ ਕਿਸੇ ਇੱਕ ਦਿਨ ਸਹੀ ਸਰਕਾਰ ਨੂੰ ਜ਼ਰੂਰ ਸੁਣੇ ਤੇ ਇਹ ਜਿਹੜੇ ਲੋਕ ਆ ਸੜਕਾਂ ਦੇ ਉੱਤੇ ਬੇਘਰ ਹੋਏ ਬੈਠੇ ਹੋਏ ਨੇ, ਇਹ ਜਲਦੀ ਆਪਣੇ ਹੱਕ ਵਾਪਸ ਲੈਣ ਤੇ ਆਪਣੇ ਘਰਾਂ ਨੂੰ ਵਾਪਸ ਜਾਣ।